ਇਹ ਉਹੀ ਟ੍ਰੇਨ ਹੈ ਜਿਹੜੀ ਲੁਧਿਆਣਾ ਤੋਂ ਲਖਨਊ ਜਾ ਰਹੀ ਸੀ, ਜਿਸ ਦੇ ਵਿੱਚ ਨੌਂ ਮਹੀਨਿਆਂ ਦੀ ਗਰਭਵਤੀ ਔਰਤ ਸੋਨਮ ਆਪਣੇ ਘਰ ਵਾਲੇ ਅੰਕੁਰ ਦੇ ਨਾਲ ਇਸ ਟ੍ਰੇਨ ਦੇ ਵਿੱਚ ਸਵਾਰ ਸੀ। ਜਿਵੇਂ ਹੀ ਟ੍ਰੇਨ ਲੁਧਿਆਣਾ ਤੋਂ ਸਮਰਾਲਾ ਦੀ ਹਦੂਦ ਦੇ ਅੰਦਰ ਦਾਖਲ ਹੋਈ ਤਾਂ ਸੋਨਮ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਇਹ ਦੇਖ ਯਾਤਰੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਜਿਸ ਤੋਂ ਬਾਅਦ ਰੇਲਵੇ ਵਿਭਾਗ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਨੇ ਸੋਨਮ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ, ਜੋ ਕਿ ਹੁਣ ਬੈੱਡ ਤੇ ਪਈ ਸੋਨਮ ਆਪਣੇ ਨਵ ਜੰਮੇ ਬੱਚੇ ਨੂੰ ਲਾਡ ਕਰਦੀ ਦਿਖਾਈ ਦੇ ਰਹੀ ਹੈ। ਆਓ ਹੁਣ ਸੁਣਦੇ ਹਾਂ ਕਿ ਇਸ ਮੌਕੇ ਸੋਨਮ ਦੇ ਘਰ ਵਾਲੇ ਅੰਕੁਰ ਦਾ ਕੀ ਕਹਿਣਾ ਹੈ।
अंकुल बात।
क्या बात हुई है, बोल रहे हैं कि आपकी वाइफ को हॉस्पिटल डिलीवरी हुई है, वो चलती ट्रेन में हुई है, कैसे हुआ?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने एम्बुलेंस मंगा दी वहीं से।
तो इसका नाम क्या है?
सोनू।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
या लोगों के लोगों ने सहायता की, इसके अलावा कोई ट्रेन में सेफ्टी मिली?
हाँ जी, हाँ जी। नहीं, और कुछ।
ਮੈਂ doctor Prabhjot Singh, emergency medical ਅਫਸਰ।
ਕਰ ਰਹੇ ਸਰ, ਮਾਮਲਾ ਆਇਆ, ਕਹਿੰਦੇ ਕਿ ਰੇਲਵੇ ਸਟੇਸ਼ਨ ਰੇਲਵੇ ਦੇ ਵਿੱਚ ਚੱਲਦੇ ਹੋਏ ਗੱਡੀ ਵਿੱਚ ਡਿਲੀਵਰੀ ਹਸਪਤਾਲ ਲੈ ਕੇ ਆਇਆ ਸਮਾਨ ਹਸਪਤਾਲ।
ਹਾਂਜੀ, ਅੱਜ ਸਵੇਰੇ ਸੱਤ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, ਰੇਲਵੇ ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। ਅੱਠਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ, ਮੇਲ ਬੱਚਾ ਹੋਇਆ, ਦੋ ਕਿੱਲੋ weight ਹੈ ਜੀ ਉਹਦਾ। ਜੱਚਾ ਅਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀਗੇ।
ਸਮਰਾਲਾ ਸਿਵਲ ਹਸਪਤਾਲ ਡਾਕਟਰ ਹਰਪ੍ਰਭਜੋਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਜੱਚਾ ਤੇ ਬੱਚਾ ਬਿਲਕੁਲ ਠੀਕ ਨੇ, ਜਿਨ੍ਹਾਂ ਨੂੰ ਦਾਖਲ ਕਰਕੇ ਚੈੱਕਅਪ ਕੀਤਾ ਜਾ ਰਿਹਾ ਤੇ ਉੱਥੇ ਹੀ ਦੇਖ-ਰੇਖ ਵੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।